ਅੱਗੇ ਵਧਾਂਗੇ ਤਾਂ ਗੱਲ ਕਰਾਂਗੇ ਆਬੋ ਹਵਾ ਦੀ। Smog ਦੇ ਨਾਲ fog ਦੀ ਅੱਜ ਚਾਦਰ ਛਾਈ ਹੋਈ ਹੈ। ਕਈ ਇਲਾਕਿਆਂ ਦੇ ਵਿੱਚ ਖਤਰਨਾਕ smog ਦੇ ਨਾਲ ਨਾਲ ਧੁੰਦ ਦੀ ਚਾਦਰ ਛਾਈ ਹੋਈ ਹੈ ਔਰ ਵਿਜ਼ਿਬਿਲਟੀ ਤੇ ਵੱਡਾ ਅਸਰ ਪੈ ਰਿਹਾ ਹੈ। ਕਈ ਥਾਵਾਂ ਤੇ ਤਾਂ ਬਿਲਕੁਲ ਜ਼ੀਰੋ ਵਿਜ਼ਿਬਿਲਟੀ ਅੱਜ ਨਜ਼ਰ ਆ ਰਹੀ ਹੈ। ਸੜਕੀ ਆਵਾਜਾਈ ਦੇ ਨਾਲ ਨਾਲ ਹਵਾਈ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ। ਦੱਸ ਦਈਏ ਕਿ ਅੰਮ੍ਰਿਤਸਰ ਏਅਰਪੋਰਟ ਤੇ ਕਈ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਅੰਮ੍ਰਿਤਸਰ ਏਅਰਪੋਰਟ ਤੇ ਵਿਜ਼ਿਬਿਲਟੀ ਜ਼ੀਰੋ ਹੈ। Chandigarh ਏਅਰਪੋਰਟ ਤੇ ਵਿਜ਼ਿਬਿਲਟੀ ਦੋ ਸੌ ਮੀਟਰ ਦੇ ਕਰੀਬ ਹੈ। ਪੰਜਾਬ ਅਤੇ ਚੰਡੀਗੜ੍ਹ ਦੀ ਹਵਾ ਬੇਹੱਦ ਜ਼ਿਆਦਾ ਖਰਾਬ ਹੈ। ਪੰਜਾਬ ਦੇ ਵਿੱਚ ਕਈ ਥਾਵਾਂ ਤੇ A Q I ਢਾਈ ਸੌ ਤੋਂ ਪਾਰ ਹੋ ਚੁੱਕਿਆ ਹੈ। ਅੰਮ੍ਰਿਤਸਰ ਦੇ ਵਿੱਚ A Q I ਦੋ ਸੌ ਸੱਠ ਦਰਜ ਕੀਤਾ ਗਿਆ ਹੈ। ਮੰਡੀ ਗੋਬਿੰਦਗੜ੍ਹ 'ਚ ਦੋ ਸੌ ਅਠਾਨਵੇਂ, ਪਟਿਆਲਾ 'ਚ ਦੋ ਸੌ ਤਰੇਹਠ। ਚੰਡੀਗੜ੍ਹ ਦੀ ਵੀ ਹਵਾ ਖਰਾਬ ਹੈ, ਇੱਥੇ ਵੀ ਤਿੰਨ ਸੌ ਸੱਤਰ ਤੋਂ A Q I ਪਾਰ ਹੈ। ਤਾਂ ਕੁੱਲ ਮਿਲਾ ਕੇ ਪਿਛਲੇ ਅਗਰ ਚਾਰ ਤੋਂ ਪੰਜ ਦਿਨਾਂ ਦਾ ਜ਼ਿਕਰ ਕੀਤਾ ਜਾਵੇ ਚੰਡੀਗੜ੍ਹ ਔਰ ਪੰਜਾਬ ਦੇ ਵਿੱਚ, ਤਾਂ ਇੰਨਾ ਜ਼ਿਆਦਾ ਪੋਲਿਊਸ਼ਨ ਨਜ਼ਰ ਆ ਰਿਹਾ ਹੈ ਕਿ ਸੂਰਜ ਚੜ੍ਹਦਾ ਜ਼ਰੂਰ ਹੈ ਪਰ ਨਜ਼ਰ ਨਹੀਂ ਆਉਂਦਾ ਔਰ ਬਿਲਕੁਲ ਉਹ smog ਛਾਈ ਹੁੰਦੀ ਹੈ। ਪਰ ਅੱਜ ਦਾ ਜ਼ਿਕਰ ਕੀਤਾ ਜਾਏ, ਇਸ ਕਰਕੇ ਜ਼ਿਕਰ ਕਰ ਰਹੇ ਹਾਂ ਕਿ fog ਵੀ ਹੈ ਨਾਲ, ਯਾਨੀ ਕਿ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ। ਤਾਂ ਅਲਟੀਮੇਟਲੀ ਜਿਹੜੀ ਵਿਜ਼ਿਬਿਲਟੀ ਹੈ ਉਸ ਦੇ ਚੱਲਦੇ ਬੇਹੱਦ ਜ਼ਿਆਦਾ ਖਰਾਬ ਹੋ ਚੁੱਕੀ ਹੈ, ਲਗਭਗ ਕਈ ਥਾਵਾਂ ਤੇ ਤਾਂ ਜ਼ੀਰੋ ਹੈ। ਤਾਂ ਜਲੰਧਰ ਦੇ ਵਿੱਚ A Q I ਸੱਤ ਵਜੇ ਦਾ ਸਵੇਰੇ ਦਰਜ ਕੀਤਾ ਗਿਆ ਦੋ ਸੌ ਚੌਂਤੀ, ਯਾਨੀ ਕਿ ਪ੍ਰਦੂਸ਼ਣ ਵੀ ਹੈ ਨਾਲ ਨਾਲ ਧੁੰਦ ਵੀ ਹੈ। ਤਾਂ ਇਹ ਰੂਪਨਗਰ ਦਾ A Q I ਤੁਹਾਨੂੰ ਦਿਖਾਇਆ ਹੈ ਇੱਕ ਸੌ ਨੱਬੇ, ਬਠਿੰਡਾ ਦੇ ਵਿੱਚ ਇੱਕ ਸੌ ਬਵੰਜਾ। ਔਰ ਇਸੇ ਦੇ ਚੱਲਦੇ ਜੇਕਰ ਹੋਰ ਜ਼ਿਲ੍ਹਿਆਂ ਦਾ ਜ਼ਿਕਰ ਕਰਦੇ ਹਾਂ ਤਾਂ ਪਟਿਆਲਾ ਦੇ ਵਿੱਚ ਵੀ ਅੱਜ ਕਾਫੀ ਸਥਿਤੀ ਜਿਹੜੀ ਹੈ ਉਹ ਖਰਾਬ ਹੈ। ਅੰਮ੍ਰਿਤਸਰ ਦੇ ਵਿੱਚ ਦੋ ਸੌ ਸੱਠ ਦਰਜ ਕੀਤਾ ਗਿਆ ਹੈ A Q I। ਤਾਂ ਇਹ ਵੀ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਜਿੱਥੇ ਸਭ ਤੋਂ ਜ਼ਿਆਦਾ ਇੰਡਸਟਰੀ ਹੈ ਔਰ ਸਭ ਤੋਂ ਜ਼ਿਆਦਾ ਇੱਥੇ ਅਸੀਂ ਕਹਿ ਸਕਦੇ ਹਾਂ ਪੋਲਿਊਸ਼ਨ ਵੇਖਣ ਨੂੰ ਮਿਲ ਰਿਹਾ ਹੈ, ਦੋ ਸੌ ਅਠਾਨਵੇਂ ਦਰਜ ਕੀਤਾ ਗਿਆ ਹੈ। ਪਟਿਆਲਾ ਦੇ ਵਿੱਚ ਕੱਲ ਇੱਕ ਸੌ ਛਿਆਸੀ ਦੇ ਕਰੀਬ ਸੀ ਅੰਦਾਜ਼ਨ, ਤਾਂ ਅੱਜ ਦੋ ਸੌ ਤਰੇਹਠ ਹੋ ਚੁੱਕਿਆ ਹੈ। ਤਾਂ ਇੱਥੇ ਕਾਫੀ ਜ਼ਿਆਦਾ ਵਾਧਾ ਵੇਖਣ ਨੂੰ ਮਿਲਿਆ ਹੈ ਕੰਪੈਰੀਟਿਵਲੀ ਕੱਲ ਦੇ। ਲੁਧਿਆਣਾ ਦੇ ਵਿੱਚ ਦੋ ਸੌ ਸੋਲਾਂ ਦਰਜ ਕੀਤਾ ਗਿਆ ਹੈ, ਤਾਂ ਇੱਥੇ ਵੀ ਇਹੀ ਐਵਰੇਜ ਅਸੀਂ ਕਹਿ ਸਕਦੇ ਪਿਛਲੇ ਚਾਰ ਦਿਨਾਂ ਤੋਂ ਚੱਲਦੀ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਦੋ ਸੌ ਚੌਂਤੀ A Q I ਦਰਜ ਕੀਤਾ ਗਿਆ ਹੈ ਔਰ ਹੁਣ ਕਿਤੇ ਨਾ ਕਿਤੇ ਜਿਹੜੀ ਪਰਾਲੀ ਹੈ ਇੱਕ ਪਾਸੇ ਉਹ ਪਟਾਕੇ ਜਿਹੜੇ ਚਲਾਏ ਗਏ, ਇੰਡਸਟਰੀ, ਇਹ ਵੱਖੋ ਵੱਖ ਕਾਰਨ ਨੇ। ਰੂਪਨਗਰ ਦੇ ਵਿੱਚ ਇੱਕ ਸੌ ਨੱਬੇ ਦਰਜ ਕੀਤਾ ਗਿਆ ਹੈ A Q I, ਤਾਂ ਇੱਥੇ ਵੀ ਪ੍ਰਦੂਸ਼ਣ ਜਿਹੜਾ ਹੈ ਉਹ ਜ਼ਰੂਰ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਕਾਫੀ ਜ਼ਿਆਦਾ ਹੱਦ ਤੇ। ਬਠਿੰਡਾ ਦੇ ਵਿੱਚ ਇੱਕ ਸੌ ਬਵੰਜਾ A Q I ਦਰਜ ਕੀਤਾ ਗਿਆ ਹੈ। ਤਾਂ ਇਹ ਵੱਖੋ-ਵੱਖ ਜ਼ਿਲ੍ਹਿਆਂ ਦੇ ਵੱਖੋ-ਵੱਖ ਰਿਪੋਰਟ ਹੈ ਅੱਜ ਸਵੇਰੇ ਸੱਤ ਵਜੇ ਦੀ। ਤਾਂ ਕਿਸ ਤਰੀਕੇ ਦੇ ਹਾਲਾਤ ਨੇ, ਨਾਲ ਹੀ ਨਾਲ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ। ਹਰਿਆਣਾ ਦਾ ਜੇਕਰ ਜ਼ਿਕਰ ਕੀਤਾ ਜਾਏ, ਗੁਆਂਢੀ ਸੂਬਾ, ਇੱਥੇ ਅੰਬਾਲਾ ਦੇ ਵਿੱਚ ਇੱਕ ਸੌ ਅਠਾਨਵੇਂ A Q I ਦਰਜ ਕੀਤਾ ਗਿਆ ਹੈ ਅੱਜ ਸਵੇਰੇ ਸੱਤ ਵਜੇ ਦਾ। ਤਾਂ ਇੱਥੇ ਵੀ ਹਾਲਾਤ ਬਹੁਤੇ ਜ਼ਿਆਦਾ ਕੋਈ ਚੰਗੇ ਨਜ਼ਰ ਨਹੀਂ ਆ ਰਹੇ, ਉਂਝ ਵੀ ਬਿਲਕੁਲ ਦਿੱਲੀ ਨਾਲ ਲੱਗਦਾ ਹੈ। ਤਾਂ ਚਰਖੀ ਦਾਦਰੀ ਦੇ ਵਿੱਚ ਤਿੰਨ ਸੌ ਬਾਰਾਂ ਹੈ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨਾ ਜ਼ਿਆਦਾ ਇੱਥੇ ਵਧਿਆ ਹੈ ਪ੍ਰਦੂਸ਼ਣ, ਤਿੰਨ ਸੌ ਬਾਰਾਂ ਦਰਜ ਕੀਤਾ ਗਿਆ ਹੈ। ਇਸੇ ਦੇ ਚੱਲਦੇ ਫਰੀਦਾਬਾਦ ਦੋ ਸੌ ਅਠਾਈ।
ਤਾਂ ਕੁੱਲ ਮਿਲਾ ਕੇ ਹਾਲਾਤ ਬਣੇ ਹੋਏ ਨੇ ਔਰ ਵੱਖੋ ਵੱਖ ਥਾਈਂ ਅਸੀਂ ਰੁਖ ਕਰਾਂਗੇ। ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ, ਚੰਡੀਗੜ੍ਹ ਤੋਂ ਮਨੋਜ ਰਾਠੀ ਮੌਜੂਦ ਨੇ, ਭੁਪਿੰਦਰ ਸਿੰਘ ਨਾਭਾ ਤੋਂ ਸਾਡੇ ਨਾਲ ਲਾਈਵ ਮੌਜੂਦ ਨੇ, ਚਰਨਜੀਤ ਕੌਸ਼ਲ ਸੰਗਰੂਰ ਤੋਂ ਨੇ ਔਰ ਨਾਲ ਹੀ ਦੇਵਾਨੰਦ ਜੁੜੇ ਨੇ ਸਾਡੇ ਨਾਲ ਫਰੀਦਕੋਟ ਤੋਂ। ਤਾਂ ਅਸੀਂ ਰੁਖ ਕਰਾਂਗੇ ਸਭ ਤੋਂ ਪਹਿਲਾਂ ਦੇਵਾਨੰਦ ਦਾ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਰਿਪੋਰਟ ਹੈ, ਕਿਉਂਕਿ ਅੱਜ ਸਿਰਫ smog ਨਹੀਂ ਹੈ, ਪ੍ਰਦੂਸ਼ਣ ਤਾਂ ਹੈ ਹੀ ਹੈ, ਇੱਕ ਬਹੁਤ ਵੱਡੀ ਵਜ੍ਹਾ ਹੈ। ਦੂਸਰੇ ਪਾਸੇ ਅੱਜ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ, ਜਿਸ ਦਾ ਅਲਰਟ ਪਹਿਲਾਂ ਹੀ ਮੌਸਮ ਵਿਭਾਗ ਨੇ ਕਰ ਦਿੱਤਾ ਸੀ। ਤਾਂ ਅੱਜ ਦੀ ਕੀ ਰਿਪੋਰਟ ਹੈ ਦੇਵਾਨੰਦ?
ਆ ਬਿਲਕੁਲ ਗੁਰਜੋਤ, ਦੱਸ ਦਈਏ ਕਿ ਮੌਸਮ ਵਿਭਾਗ ਨੇ ਪਹਿਲੇ ਅਲਰਟ ਕਰ ਦਿੱਤਾ ਸੀ। ਤਾਂ ਦੂਸਰੇ ਪਾਸੇ ਗੱਲ ਕਰੀਏ ਤਾਂ smog ਆ ਜਿਹੜੀ ਅੱਜ ਪਹਿਲਾ ਦਿਨ ਆ, ਤੇ ਲੇਕਿਨ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਜਾ ਰਹੇ ਨੇ। ਫਰੀਦਕੋਟ ਦੀ ਗੱਲ ਕਰੀਏ, ਤਸਵੀਰਾਂ ਤੋਂ ਦਿਖਾ ਦਾਂ ਕਿ ਪੁਲਿਸ ਨੇ ਬੈਰੀਕੇਡਿੰਗ ਹੈ ਜਿਹੜੀ ਇੱਥੋਂ ਜਾਣ ਵਾਲਾ ਜਿਹੜਾ ਮੇਨ ਰਸਤਾ ਹਾਈਵੇ ਤੇ ਬੈਰੀਕੇਡਿੰਗ ਕਰ ਦਿੱਤੀ ਹੈ, ਤਾਂ ਰਿਫਲੈਕਟਰ ਵਗੈਰਾ ਵੀ ਲਗਾਏ ਨੇ।
ਹੂੰ
ਤਾਂ ਉਹਨਾਂ ਦੱਸਿਆ ਕਿ ਕੱਲ ਵੀ ਇੱਕ ਜਿਹੜੀ ਇੱਥੇ ਇੱਕ ਮੀਟਿੰਗ ਕੀਤੀ ਗਈ ਸੀ, ਸਾਰਿਆਂ ਨੂੰ ਜਿਹੜੀ ਜਾਣਕਾਰੀ ਦਿੱਤੀ ਗਈ ਸੀ fog ਪੈ ਰਹੀ ਹੈ ਤਾਂ ਜਿਹੜੀਆਂ ਲਾਈਟਾਂ ਵਗੈਰਾ ਉਹ ਚਲਾ ਕੇ ਚੱਲਣ, ਤਾਂ ਪੀਲੀ ਪੱਟੀ ਦਾ ਧਿਆਨ ਰੱਖਣ।
ਹੂੰ
ਤਾਂ ਪ੍ਰਬੰਧ ਆ ਜਿਹੜੇ ਪ੍ਰਸ਼ਾਸਨ ਵੱਲੋਂ ਪੂਰੇ ਕੀਤੇ ਗਏ ਨੇ। ਤਾਂ ਇਸ ਵਾਰ ਗੱਲ ਕਰੀਏ ਤਾਂ ਇਹ ਕੁਆਲਿਟੀ ਇੱਕ ਸੌ ਸੱਠ ਦੇ ਕਰੀਬ ਜਿਹੜੀ ਫਰੀਦਕੋਟ ਦੀ ਹੈ, ਕਿਉਂਕਿ ਪੋਲਿਊਸ਼ਨ ਦੇ ਨਾਲ ਨਾਲ ਜਿਹੜੀ fog ਪੈਣੀ ਸ਼ੁਰੂ ਹੋ ਗਈ ਹੈ, ਉਸ ਕਰਕੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਸਿਵਲ ਪ੍ਰਸ਼ਾਸਨ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ।
ਹੂੰ
ਤਾਂ ਬੈਰੀਕੇਡਿੰਗ ਕਰਕੇ ਤਾਂ ਕੱਲ ਟ੍ਰੈਫਿਕ ਪੁਲਿਸ ਵੱਲੋਂ ਡਰਾਈਵਰ ਭਾਈਚਾਰੇ ਨੂੰ ਇਸ ਬਾਰੇ ਜਾਣਕਾਰੀ ਵੀ ਦਿੱਤੀ ਗਈ ਸੀ ਕਿ ਜਿਹੜੀ fog ਦੇ ਦਿਨ ਜਿਹੜੇ ਸ਼ੁਰੂ ਹੋ ਗਏ ਨੇ, ਕਿਉਂਕਿ ਇੱਕ ਪਾਸੇ ਪੋਲਿਊਸ਼ਨ ਹੈ ਨਾਲ fog ਹੈ, ਇਹ ਦੋਨੇ ਮਿਕਸ ਹੋ ਕੇ ਬਹੁਤ ਜ਼ਿਆਦਾ ਕਿ ਅੱਗੇ ਦਿਖਦਾ ਨਹੀਂ, ਬਿਲਕੁਲ ਨਹੀਂ ਦਿਖਦਾ। ਕੱਲ ਸ਼ਾਮ ਦੀ ਗੱਲ ਕਰੀਏ ਤਾਂ ਫਰੀਦਕੋਟ ਵਿੱਚ ਹਾਲਾਤ ਸੀ, ਅੱਖਾਂ ਪੂਰੀ ਤਰ੍ਹਾਂ ਬਚਾਉਂਦੀਆਂ ਚੱਲ ਮਲਾਉਂਦੀਆਂ ਸੀ। ਤਾਂ ਡਾਕਟਰਾਂ ਨੂੰ ਵੀ ਸਲਾਹ ਦਿੱਤੀ ਜਾ ਰਹੀ ਹੈ ਕਿ ਜਿਹੜੇ ਬੱਚੇ ਨੇ ਤਾਂ ਜਿਨ੍ਹਾਂ ਨੂੰ ਸਾਹ ਦੀ ਬਿਮਾਰੀ ਉਹ ਘਰੋਂ ਘੱਟ ਬਾਹਰ ਨਿਕਲਣ। ਇਸ ਕਰਕੇ ਇਹ ਪ੍ਰਸ਼ਾਸਨ ਹੈ ਜਿਹੜਾ ਪੁਖਤਾ ਪ੍ਰਬੰਧ ਕਰ ਰਿਹਾ।
ਹੂੰ
ਤਾਂ fog ਦੇ ਕਾਰਨ ਆ ਜਿਹੜੀ ਚਾਲ ਜਿਹੜੀ ਗੱਡੀਆਂ ਦੀ ਉਹ ਧੀਮੀ ਹੋ ਜਾਂਦੀ ਹੈ, ਸਲੋ ਹੋ ਜਾਂਦੀ ਹੈ, ਤਾਂ ਧਿਆਨ ਰੱਖਣਾ ਚਾਹੀਦਾ। ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਪ੍ਰਸ਼ਾਸਨ ਨੇ ਕੱਲ੍ਹ ਕਰਕੇ ਸਾਰੇ ਜਿਹੜੇ ਇੱਥੇ ਬੱਸ ਸਟੈਂਡ ਨੇ ਜਾਂ ਟੈਕਸੀ ਸਟੈਂਡ ਨੇ ਉੱਥੇ ਜਾ ਕੇ ਡਰਾਈਵਰਾਂ ਨੂੰ ਜਿਹੜੇ ਕਿ ਇਹਦੇ ਬਾਰੇ ਜਾਣਕਾਰੀ ਦਿੱਤੀ।
ਹੂੰ
ਤਾਂ ਹਾਲਾਤ ਆ ਜਿਹੜੇ ਉਹ ਦੇਖ ਸਕਦੇ ਕਿ ਤਸਵੀਰਾਂ ਨੂੰ ਇੱਕ ਦੁਬਾਰਾ ਦਿਖਾ ਦਈਏ ਕਿ ਪੂਰਾ ਇੱਥੋਂ ਦੇਖ ਸਕਦੇ ਹੋ ਤਸਵੀਰ ਕਿਸ ਤਰ੍ਹਾਂ ਜਿਹੜੀ fog ਹੈ ਕਿਸ ਤਰ੍ਹਾਂ ਬਿਲਕੁਲ ਘੱਟ ਦਿਖਾਈ ਦਿੰਦਾ। ਤਾਂ ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ। ਤਾਂ ਹਰ ਵਾਰ ਦੀ ਤਰ੍ਹਾਂ ਇਸ ਜਿਹੜੀ fog ਜਿਹੜੀ ਸ਼ੁਰੂ ਹੋ ਚੁੱਕੀ ਹੈ, ਤਾਂ ਇਹਤਿਆਤ ਆ ਜਿਹੜੇ ਉਹ ਰੱਖਣੇ ਬਹੁਤ ਜ਼ਰੂਰੀ ਨੇ।
ਜੀ
ਇਸ ਕਰਕੇ ਇਹ ਜਿਹੜਾ ਪਰਾਲੀ ਹੈ, ਪਰਾਲੀ ਦੇ ਨਾਲ ਧੂੰਆਂ ਸੀ, ਉਸ ਤੋਂ ਪਹਿਲਾਂ ਪਟਾਕੇ ਚੱਲੇ ਸੀ, ਕਾਫੀ ਜ਼ਿਆਦਾ ਪੋਲੂਸ਼ਨ ਹੈ ਉਹ ਵੀ ਹੋ ਚੁੱਕਾ। ਤਾਂ ਜਿਹੜੀ ਗੱਲ ਕਰੀਏ ਤਾਂ ਹਵਾ ਪ੍ਰਦੂਸ਼ਣ ਦੇ ਕਾਫੀ ਜ਼ਿਆਦਾ ਫੈਲਣ ਨਾਲ ਕਈ ਤਰ੍ਹਾਂ ਸਮੱਸਿਆਵਾਂ ਆ ਰਹੀਆਂ ਨੇ।
ਹੂੰ ਠੀਕ ਹੈ, ਬਿਲਕੁਲ।
ਜੀ।
ਔਰ ਅਸੀਂ ਚਾਰ ਤਸਵੀਰਾਂ ਦਿਖਾ ਰਹੇ ਹਾਂ, ਚੰਡੀਗੜ੍ਹ, ਨਾਭਾ, ਸੰਗਰੂਰ ਔਰ ਫਰੀਦਕੋਟ। ਤਾਂ ਦੇਵਾਨੰਦ ਸਾਨੂੰ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ। ਹਾਲਾਂਕਿ ਹੁਣ ਅੱਠ ਵਜੇ ਤੋਂ ਉੱਤੇ ਦਾ ਸਮਾਂ ਹੈ, ਤਾਂ ਇਸ ਕਰਕੇ ਥੋੜਾ ਜਿਹਾ ਅਸੀਂ ਕਹਿ ਸਕਦੇ ਹਾਂ ਕਿ ਕਲੈਰਿਟੀ ਨਜ਼ਰ ਆ ਰਹੀ ਹੈ, ਪਰ ਜੇਕਰ ਅਸੀਂ ਸਵੇਰ ਵੇਲੇ ਦਾ ਜ਼ਿਕਰ ਕਰੀਏ, ਪੰਜ ਵਜੇ ਦਾ, ਚਾਰ ਵਜੇ ਦਾ, ਤਾਂ ਬੇਹੱਦ ਜ਼ਿਆਦਾ ਧੁੰਦ ਦੀ ਜਿਹੜੀ ਔਰ smog ਦੀ ਚਾਦਰ ਛਾਈ ਹੋਈ ਸੀ। ਨਾਭਾ ਦਾ ਰੁਖ ਕਰਾਂਗੇ, ਭੁਪਿੰਦਰ ਸਿੰਘ ਲਾਈਵ ਮੌਜੂਦ ਨੇ ਸਾਡੇ ਨਾਲ। ਭੁਪਿੰਦਰ, ਕੀ ਕੁਝ ਰਿਪੋਰਟ ਹੈ ਨਾਭਾ ਤੋਂ? ਔਰ ਬਾਕੀ ਮੇਰੇ ਸਹਿਯੋਗੀ ਜ਼ਰੂਰ ਤਸਵੀਰਾਂ ਸਾਨੂੰ ਦਿਖਾਉਂਦੇ ਰਹਿਣ। ਭੁਪਿੰਦਰ।
ਜੀ ਗੁਰਜੋਤ, ਜੋ ਕੱਲ ਸ਼ਾਮ ਤਿੰਨ ਵਜੇ ਦੇ ਕਰੀਬ ਵੱਡੇ ਪੱਧਰ ਤੇ ਪਰਾਲੀ ਨੂੰ ਅੱਗ ਲਗਾਈ ਗਈ ਆ ਅਤੇ ਕਰੀਬ ਚਾਰ ਵਜੇ ਤੋਂ ਬਾਅਦ ਬਿਲਕੁਲ ਨਾਭੇ ਹਲਕੇ ਵਿੱਚ ਹਨੇਰਾ ਹੋ ਜਾਂਦਾ, ਜਿਸ ਤੋਂ ਬਾਅਦ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵਿਖੇ ਸਵੇਰ ਵਿੱਚ ਜੋ ਚਿੱਟੀ ਚਾਦਰ ਆ ਧੁੰਦ ਦੀ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਜੋ ਧੂੰਆਂ ਉਹ ਵੀ ਮਿਕਸ ਹੋ ਜਾਂਦਾ, ਜੋ ਆਉਣ ਜਾਣ ਵਾਲੇ ਵਹੀਕਲ ਨੇ ਉਹਨਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਧੂੰਏ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ ਅਤੇ ਹੁਣ ਲਗਾਤਾਰ ਜੋ ਧੁੰਦ ਦੀ ਚਾਦਰ ਸ਼ੁਰੂ ਹੋ ਗਈ ਹੈ, ਇਸ ਦੇ ਨਾਲ ਵੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਬਿਲਕੁਲ ਭੁਪਿੰਦਰ, ਤਸਵੀਰਾਂ ਸਾਨੂੰ ਦਿਖਾਉਂਦੇ ਰਹੋ। ਅਸੀਂ ਸੰਗਰੂਰ ਦਾ ਰੁਖ ਕਰਾਂਗੇ। ਸੰਗਰੂਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਹੈ ਚਰਨਜੀਤ, ਵਜ੍ਹਾ ਹੈ ਪਰਾਲੀ। ਸਭ ਤੋਂ ਜ਼ਿਆਦਾ ਮਾਮਲੇ ਪਰਾਲੀ ਸਾੜਨ ਦੇ ਸੰਗਰੂਰ ਚੋਂ ਸਾਹਮਣੇ ਆ ਰਹੇ ਨੇ ਔਰ ਇੱਥੋਂ ਦੇ ਡੀਸੀ ਐਸਐਸਪੀ ਨੂੰ ਨੋਟਿਸ ਵੀ ਜਾਰੀ ਹੋਇਆ ਹੈ। ਤਾਂ ਕੀ ਸਭ ਤੋਂ ਵੱਡੀ ਵਜ੍ਹਾ ਮੰਨੀਏ ਜੋ ਤੁਹਾਡੇ ਪਿੱਛੇ ਦੀ ਇਸ ਵੇਲੇ ਦੀ ਤਸਵੀਰ ਹੈ, ਨਜ਼ਰ ਨਹੀਂ ਆ ਰਿਹਾ, ਕਿਉਂਕਿ ਬਾਕੀ ਕੰਪੈਰੀਟਿਵਲੀ ਅਸੀਂ ਗੱਲ ਕਰਦੇ ਹਾਂ ਤਾਂ ਕਾਫੀ ਸਥਿਤੀ ਖਰਾਬ ਹੈ ਸੰਗਰੂਰ ਦੀ ਔਰ ਵਿਜ਼ਿਬਿਲਟੀ ਕਾਫੀ ਜ਼ਿਆਦਾ ਡਾਊਨ ਹੈ।
ਤਾਂ ਬਿਲਕੁਲ ਗੁਰਜੋਤ, ਅਗਰ ਆਪਾਂ ਗੱਲ ਕਰੀਏ ਤਾਂ ਅਸੀਂ news eighteen ਲਗਾਤਾਰ ਪਹਿਲੀ ਤਰੀਕ ਤੋਂ ਹੀ ਜਿਹੜਾ ਹੈਗਾ ਪੂਰਾ ਮੌਸਮ ਦੀ ਜਿਹੜੀ ਜਾਣਕਾਰੀ ਹੈਗੀ ਆ, ਵਾਤਾਵਰਣ ਦੀ ਜਾਣਕਾਰੀ ਹੈਗੀ ਆ ਦੇ ਰਹੇ ਆ, ਪਰ ਕਿਤੇ ਨਾ ਕਿਤੇ ਪਹਿਲਾਂ ਤਾਂ ਧੂੰਆਂ ਸੀ ਪਰਾਲੀ ਦਾ, ਪਟਾਕਿਆਂ ਦਾ, ਪਰ ਹੁਣ ਜਿਹੜੀ fog ਹੈਗੀ ਆ, ਧੁੰਦ ਹੈਗੀ ਆ, ਉਹਦੀ ਆਮਦ ਹੋ ਚੁੱਕੀ ਆ।
ਹੂੰ
ਕੱਲ ਤੋਂ ਅਗਰ ਬਾਰਾਂ ਤਰੀਕ ਦੀ ਗੱਲ ਕਰੀਏ ਤਾਂ ਬਾਰਾਂ ਤਰੀਕ ਤੋਂ ਜਦੋਂ ਧੁੰਦ ਆ ਜਾਂਦੀ ਆ ਤਾਂ ਜਿਹੜੀ ਹਵਾ ਦੇ ਵਿੱਚ ਫਰੀਜ਼ ਪਾਣੀ ਹੁੰਦਾ ਉਹ ਪ੍ਰੈਸ਼ਰ ਨੀਚੇ ਆ ਜਾਂਦਾ, ਜਿਸ ਦੇ ਕਾਰਨ ਜਿਹੜਾ ਜਿੰਨਾ ਵੀ ਧੂੰਆਂ ਸੀ ਹੁਣ ਉਹ ਇਕੱਠਾ ਹੋ ਚੁੱਕਿਆ। ਤਾਂ ਧੂੰਆਂ ਤੇ ਧੁੰਦ ਦੋਨਾਂ ਦਾ ਸੁਮੇਲ ਆ, ਜਿਸ ਦੇ ਕਾਰਨ ਵਿਜ਼ੀਬਿਲਟੀ ਜਿਵੇਂ ਆਪਾਂ ਪਹਿਲਾਂ ਦੱਸੀ ਆ ਕਿ ਪਿੱਛੇ ਦੇਖ ਸਕਦੇ ਹੋ, ਇਸ ਵਕਤ ਮੈਂ Chandigarh Bathinda main national highway ਦੇ ਉੱਪਰ ਖੜਾ ਹਾਂ। ਤਾਂ ਜਦੋਂ ਧੂੰਆਂ ਤੇ ਧੁੰਦ ਦੋਨੋਂ ਇਕੱਠੇ ਹੋ ਗਏ, ਕਿਉਂਕਿ ਪਰਾਲੀ ਦਾ ਧੂੰਆਂ ਜਦੋਂ ਤੱਕ ਨਹੀਂ ਬਾਰਿਸ਼ ਆਉਂਦੀ, ਜਦੋਂ ਤੱਕ ਨਹੀਂ ਮੀਂਹ ਆਉਂਦਾ, ਉਦੋਂ ਤੱਕ ਲਗਭਗ ਨਹੀਂ ਖਤਮ ਹੋਊਗਾ। ਤਾਂ ਹੁਣ fog ਦੇ ਪ੍ਰੈਸ਼ਰ ਦੇ ਕਾਰਨ ਇੰਨੀ ਕੁ ਜ਼ਿਆਦਾ ਕੁਆਂਟੀਟੀ ਦੇ ਵਿੱਚ ਜਿਹੜਾ ਹੈਗਾ ਧੂੰਆਂ ਤੇ ਧੁੰਦ ਇਕੱਠੀ ਹੋ ਗਈ ਹੈ ਕਿ ਵਿਜ਼ੀਬਿਲਟੀ ਬਿਲਕੁਲ ਪੰਜਾਹ ਮੀਟਰ ਦੀ ਰਹਿ ਚੁੱਕੀ ਆ। ਅਗਰ ਸੜਕ ਦੇ ਉੱਪਰ ਤੁਸੀਂ ਵਾਹਨ ਚਲਾ ਰਹੇ ਹੋ, ਕਿਤੇ ਸਫ਼ਰ ਕਰ ਰਹੇ ਹੋ, ਤਾਂ ਲਗਭਗ ਪੂਰਾ ਦਿਨ ਤੁਹਾਨੂੰ ਇਦਾਂ ਦੇ ਹਾਲਾਤ ਦੇਖਣ ਨੂੰ ਮਿਲਣਗੇ।
ਹੂੰ
ਕੱਲ ਬਾਰਾਂ ਤਰੀਕ ਅਸੀਂ ਲਗਭਗ ਪੂਰਾ ਦਿਨ ਦੇਖਿਆ, ਚਾਹੇ ਦੁਪਹਿਰ ਦੇ ਦੋ ਵਜੇ ਹੋਣ ਚਾਹੇ ਦੁਪਹਿਰ ਦੇ ਤਿੰਨ ਵਜੇ ਹੋਣ, ਤਾਂ ਵਿਜ਼ੀਬਿਲਟੀ ਡੇਢ ਸੌ ਤੋਂ ਦੋ ਸੌ ਮੀਟਰ ਹੀ ਰਹੀ ਹੈ, ਜਦੋਂ ਕਿ ਸਵੇਰ ਵਕਤ ਅਤੇ ਸ਼ਾਮ ਵਕਤ ਜਿਹੜੀ ਵਿਜ਼ੀਬਿਲਟੀ ਹੈ ਸਿਰਫ ਪੰਜਾਹ ਮੀਟਰ ਰਹਿ ਜਾਂਦੀ ਆ। ਹੁਣ ਇਸ ਵਕਤ ਤੁਹਾਨੂੰ ਸਿਰਫ ਪੰਜਾਹ ਮੀਟਰ ਤੋਂ ਬਾਅਦ ਕੁਝ ਵੀ ਨੈਸ਼ਨਲ ਹਾਈਵੇ ਦੇ ਉੱਪਰ ਨਹੀਂ ਦਿਖਾਈ ਦੇਊਗਾ। ਅਗਰ ਅਸੀਂ ਗੱਲ ਲਿੰਕ ਰੋਡਾਂ ਦੀ ਕਰੀਏ, ਛੋਟੀਆਂ ਸੜਕਾਂ ਦੀ ਕਰੀਏ, ਤਾਂ ਜਿੱਥੇ ਵਨ ਸਾਈਡ ਜਿਹੜੀ ਹੈਗੀ ਆ, ਇੱਕੋ ਸੜਕ ਹੁੰਦੀ ਆ, ਉਸੇ ਦੇ ਉੱਪਰ ਹੀ ਆਉਣ ਜਾਣ ਵਾਲੇ ਵਾਹਨ ਜਾਂਦੇ ਨੇ, ਤਾਂ ਉੱਥੇ ਵੱਡੀਆਂ ਮੁਸ਼ਕਲਾਂ ਸਾਹਮਣੇ ਨਜ਼ਰ ਆ ਰਹੀਆਂ ਨੇ ਲੋਕਾਂ ਨੂੰ, ਕਿਉਂਕਿ ਜਿਹੜੇ ਸਵੇਰੇ ਆਫਿਸ ਜਾਣ ਵਾਲੇ ਨੇ, ਸਕੂਲ ਬੱਸ ਦੇ ਨੇ, ਲੋਕਾਂ ਨੇ ਆਪਣੇ ਕੰਮਕਾਜ ਦੇ ਉੱਪਰ ਜਾਣਾ, ਤਾਂ ਉਦੋਂ ਸਵੇਰੇ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ
ਇਸੇ ਕਾਰਨ ਹਾਦਸੇ ਵੱਡੀ ਪੱਧਰ ਦੇ ਉੱਪਰ ਆ ਰਹੇ ਨੇ। ਕੱਲ ਗੱਲ ਕਰੀਏ ਤਾਂ ਕੱਲ ਇਸੇ ਮੇਨ ਪਟਿਆਲਾ ਨੈਸ਼ਨਲ ਹਾਈਵੇ ਦੇ ਉੱਪਰ ਅਗਰ ਆਪਾਂ ਭਵਾਨੀਗੜ੍ਹ ਤੋਂ ਵੀ ਖਬਰ ਦਿਖਾਈ ਸੀ ਕਿ ਸਵੇਰੇ ਸਵੇਰੇ ਜਿਹੜੀ ਹੈਗੀ ਆ ਰੋਡਵੇਜ਼ ਦੀ ਬੱਸ, ਉਹਦਾ ਐਕਸੀਡੈਂਟ ਹੋ ਗਿਆ।
ਹੂੰ
ਤਾਂ ਪੂਰੇ ਪੰਜਾਬ ਦੇ ਵਿੱਚ ਜਦੋਂ ਇੱਕਦਮ ਇਦਾਂ ਦਾ ਮਾਹੌਲ ਬਣਦਾ, ਪਹਿਲਾਂ ਧੂੰਆਂ ਸੀ ਪਰ ਵਿਜ਼ੀਬਿਲਟੀ ਕਿਤੇ ਨਾ ਕਿਤੇ ਸੌ ਡੇਢ ਸੌ ਮੀਟਰ ਸੀ, ਜਿਹਦੇ ਕਾਰਨ ਫਿਰ ਵੀ ਕਿਤੇ ਨਾ ਕਿਤੇ ਸਾਧਨ ਚੱਲ ਰਹੇ ਸੀ, ਪਰ ਹੁਣ ਇੱਕਦਮ ਧੂਏ ਤੇ ਧੁੰਦ ਦੇ ਕਾਰਨ ਵਿਜ਼ੀਬਿਲਟੀ ਬਿਲਕੁਲ ਘੱਟ ਰਹਿ ਚੁੱਕੀ ਆ।
ਜੀ
ਬਿਲਕੁਲ ਸੜਕਾਂ ਦੇ ਉੱਪਰ ਤੁਹਾਨੂੰ ਸਾਧਨ ਨਹੀਂ ਦਿਖਾਈ ਦੇ ਰਹੇ ਹੋਣੇ, ਜਿਸ ਦੇ ਕਾਰਨ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ।
ਹੂੰ
ਹੁਣ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਇੱਕ ਜਾਂ ਦੋ ਦਿਨ ਦੇ ਵਿੱਚ ਕਿਤੇ ਨਾ ਕਿਤੇ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਆ। ਅਗਰ ਮੀਂਹ ਪੈ ਜਾਂਦਾ ਤਾਂ ਕਿਤੇ ਨਾ ਕਿਤੇ ਜਾ ਕੇ ਇਹਦੇ ਉੱਪਰ ਠੱਲ ਪੈਣੀ ਲਾਜ਼ਮੀ ਆ, ਕਿਉਂਕਿ ਜਿਹੜਾ ਹਵਾ ਦੇ ਵਿੱਚ ਧੂੰਆਂ ਹੈਗਾ ਤਾਂ ਮੀਂਹ ਦੇ ਨਾਲ ਕਿਤੇ ਨਾ ਕਿਤੇ ਇਹ ਧੂੰਆਂ ਖਤਮ ਹੋ ਜਾਊਗਾ ਤੇ ਇਕੱਲੀ ਜਿਹੜੀ ਧੁੰਦ ਆ ਉਹਦਾ ਇੰਨਾ ਮੁਸ਼ਕਿਲ ਨਹੀਂ ਆਊਗੀ।
ਹੂੰ ਠੀਕ ਹੈ,
ਜੀ।
ਬਿਲਕੁਲ। ਔਰ ਇਹ ਤਸਵੀਰਾਂ ਅਸੀਂ ਲਗਾਤਾਰ ਦੇਖ ਰਹੇ ਹਾਂ, ਤਾਂ ਸਾਡੇ ਸਹਿਯੋਗੀ ਤਸਵੀਰਾਂ ਜ਼ਰੂਰ ਦਿਖਾਉਂਦੇ ਰਹਿਣ। ਚਰਨਜੀਤ, ਵਾਕਈ ਹੀ ਇਹ ਰਿਪੋਰਟ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਚਿੰਤਾਪੂਰਨ ਹੈ ਔਰ ਅਲਰਟ ਕਰਦੀ ਹੈ। ਮਨੋਜ ਰਾਠੀ ਦਾ ਰੁਖ ਕਰਾਂਗੇ, ਚੰਡੀਗੜ੍ਹ ਤੋਂ ਲਾਈਵ ਮੌਜੂਦ ਨੇ। ਮਨੋਜ, ਹੁਣ ਦੀ ਗੱਲ ਕਰੀਏ ਤਾਂ ਚੰਡੀਗੜ੍ਹ 'ਚ ਥੋੜਾ ਅਸੀਂ ਕਹਿ ਸਕਦੇ ਹਾਂ ਵਿਜ਼ਿਬਿਲਟੀ ਨਜ਼ਰ ਆ ਰਹੀ ਹੈ, ਦਿਖ ਰਿਹਾ ਅੱਗੇ, ਪਰ ਸਵੇਰ ਵੇਲੇ ਕਾਫੀ ਜ਼ਿਆਦਾ ਦਿੱਕਤ ਸੀ। ਔਰ ਜੇਕਰ ਅਸੀਂ ਪੋਲਿਊਸ਼ਨ ਨੂੰ ਲੈ ਕੇ ਗੱਲ ਕਰਦੇ ਹਾਂ ਤਾਂ ਕਾਫੀ ਜ਼ਿਆਦਾ ਹਾਲਤ ਖਰਾਬ ਹੈ ਚੰਡੀਗੜ੍ਹ ਦੀ ਕੰਪੈਰੀਟਿਵਲੀ ਪੰਜਾਬ ਦੇ।
ਦੇਖੋ ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਅੱਜ ਦਾ ਜੇਕਰ ਏਅਰ ਕੁਆਲਿਟੀ ਇੰਡੈਕਸ ਦੇਖੀਏ ਤੇ ਲਗਾਤਾਰ ਵਧਦਾ ਜਾ ਰਿਹਾ ਹੈ। ਅੱਜ ਤਿੰਨ ਮੋਨੀਟਰਿੰਗ ਸੈਂਟਰ ਨੇ ਚੰਡੀਗੜ੍ਹ ਦੇ ਵਿੱਚ A Q I ਦੇ। ਅੱਜ ਸੈਕਟਰ ਤਰਵੰਜਾ ਦੇ ਵਿੱਚ ਤਿੰਨ ਸੌ ਬਹੱਤਰ, ਸੈਕਟਰ ਬਾਈ ਦੇ ਵਿੱਚ ਤਿੰਨ ਸੌ ਇਕਹੱਤਰ ਤੇ ਸੈਕਟਰ ਪੱਚੀ ਦੇ ਵਿੱਚ ਤਿੰਨ ਸੌ ਅਠਾਰਾਂ, ਯਾਨੀ ਕਿ ਤਿੰਨੋਂ ਮੋਨੀਟਰਿੰਗ ਸਟੇਸ਼ਨ 'ਤੇ ਜਿਹੜੀ ਵੀ ਡਾਟਾ ਨਿਕਲ ਕਰ ਆਇਆ ਵੈਰੀ ਪੂਅਰ, ਯਾਨੀ ਕਿ ਕਿਤੇ ਨਾ ਕਿਤੇ ਚਿੰਤਾ ਲਗਾਤਾਰ ਜ਼ਾਹਿਰ ਕੀਤੀ ਜਾ ਰਹੀ ਹੈ।
ਹੂੰ
ਇਸ ਕਰਕੇ ਇੱਕ ਮੀਟਿੰਗ ਵੀ ਹੋਈ ਸੀ ਚੰਡੀਗੜ੍ਹ ਦੇ ਵਿੱਚ ਖਾਸ ਤੌਰ ਤੇ, ਉਹਦੇ ਵਿੱਚ ਹੁਣ ਜਿਹੜੀ ਐਮਸੀ ਨੂੰ ਕਾਫੀ ਚੀਜ਼ਾਂ ਨੂੰ ਐਡਵਾਈਜ਼ਰੀ ਦਿੱਤੀ ਗਈ ਹੈ, smog ਵੈਨ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਹਾਲਾਂਕਿ ਇਹਦੇ ਨਾਲ ਨਾਲ ਹੁਣ ਧੁੰਦ ਦਾ ਯਾਨੀ ਕਿ ਠੰਡ ਦਾ ਜਿਹੜਾ ਕਹਿਰ ਹੈ ਉਹ ਵੀ ਹੁਣ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵੈਦਰ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਹੁਣ ਲਗਾਤਾਰ ਅੱਗੇ ਤੋਂ ਅੱਗੇ ਠੰਡ ਜਿਹੜੀ ਹੈ ਉਹ ਵਧੂਗੀ।
ਹੂੰ
ਲੇਕਿਨ ਜ਼ਰੂਰ ਇਹ ਜ਼ਰੂਰੀ ਹੈ ਕਿ ਵੈਸਟਰਨ ਡਿਸਟਰਬੈਂਸ ਜਾਂ ਜਿਹੜਾ ਮੀਂਹ ਹੈ ਉਹ ਜ਼ਰੂਰ ਪੈਣਾ ਚਾਹੀਦਾ, ਜਿਸ ਕਰਕੇ ਜਿਹੜਾ ਪੋਲਿਊਸ਼ਨ ਹੈ ਉਹ ਘੱਟ ਹੋਵੇ। ਲੇਕਿਨ ਹਜੇ ਤੱਕ ਫਿਲਹਾਲ ਕਿਸੇ ਤਰ੍ਹਾਂ ਦਾ ਜਿਹੜਾ ਤਰ੍ਹਾਂ ਦਾ ਕੋਈ ਮੀਂਹ ਦਾ ਕੋਈ ਅਲਰਟ ਜਾਂ ਮੀਂਹ ਦਾ ਕੋਈ ਵੀ ਸੰਭਾਵਨਾ ਜਿਹੜੀ ਹੈ ਉਹ ਨਹੀਂ ਦੱਸੀ ਗਈ ਹੈ, ਜਿਸ ਕਰਕੇ ਹੁਣ ਦੋਵੇਂ ਚੀਜ਼ਾਂ ਨੇ।
ਹੂੰ
ਦੇਖੋ, ਚੰਡੀਗੜ੍ਹ ਦਾ ਏਅਰ ਕੁਆਲਿਟੀ ਇੰਡੈਕਸ ਤਾਂ ਪੂਅਰ ਹੈ ਹੀ ਹੈ, ਵੈਰੀ ਪੂਅਰ ਹੈ, ਲੇਕਿਨ ਉਹਦੇ ਨਾਲ ਨਾਲ ਹੁਣ ਧੁੰਦ ਦਾ ਜਿਹੜਾ ਕਹਿਰ ਹੈ ਉਹ ਵੀ ਜ਼ਰੂਰ ਸਵੇਰੇ ਸਵੇਰੇ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਕੱਲ ਵੀ ਜਿਸ ਤਰ੍ਹਾਂ ਦੇਖਿਆ ਕਿ ਲਗਾਤਾਰ ਕਿਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਸੀਗਾ, ਔਰ ਮੌਸਮ ਦਾ ਬਹੁਤ ਅਹਿਮ ਰੋਲ ਹੁੰਦਾ ਗੁਰਜੋਤ।
ਹੂੰ
ਜਿਹੜੇ ਲਗਾਤਾਰ ਸਾਇੰਟਿਸਟ ਤੇ ਜਿਹੜੇ ਵੈਦਰ ਡਿਪਾਰਟਮੈਂਟ ਜਾਂ ਫਿਰ ਪੋਲਿਊਸ਼ਨ ਕੰਟਰੋਲ ਕਮੇਟੀ ਦੇ ਜਿਹੜੇ ਸੀਨੀਅਰ ਆਫੀਸਰ ਦੱਸ ਰਹੇ ਨੇ ਕਿ ਪੋਲਿਊਸ਼ਨ ਦੇ ਵਿੱਚ ਮੌਸਮ ਦਾ ਬਹੁਤ ਵੱਡਾ ਇਹਦੇ ਵਿੱਚ ਰੋਲ ਰਹਿੰਦਾ, ਕਿਉਂਕਿ ਜਿਹੜੇ ਪੋਲਿਊਟੈਂਟਸ ਨੇ ਉਹ ਕਾਫੀ ਡਿਸਪਰਸ ਹੁੰਦੇ।
ਜੀ
ਇਸ ਕਰਕੇ ਕਈ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਐਡਵਾਈਜ਼ਰੀ ਵੀ ਜਾਰੀ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਪੇਸ਼ੈਂਟਸ ਨੇ, ਜਿਨ੍ਹਾਂ ਨੂੰ Asthma ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸਾਹ ਲੈਣ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਅੱਖਾਂ 'ਚ ਇਰੀਟੇਸ਼ਨ ਹੈ, ਜਿਨ੍ਹਾਂ ਨੂੰ ਸਕਿਨ ਐਲਰਜੀ ਹੈ, ਉਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਹੈ ਉਹਨਾਂ ਦੀ ਸੰਖਿਆ ਵਧੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂ ਫਿਰ ਪ੍ਰਾਈਵੇਟ ਹਸਪੀਟਲਸ ਦੇ ਵਿੱਚ।
ਜੀ ਜੀ
ਤਾਂ ਕਿਤੇ ਨਾ ਕਿਤੇ ਪ੍ਰੋਬਲਮ ਤਾਂ ਹੈ ਹੀ ਹੈ, ਕਿਉਂਕਿ ਸਵੇਰ ਦੀ ਜਿਹੜੀ ਐਕਸਰਸਾਈਜ਼ ਹੈ, ਵਾਕ ਹੈ, ਉਹ ਵੀ ਮਨਾ ਕੀਤੀ ਹੋਈ ਹੈ ਕਿ ਇਹਤਿਆਤ ਰੱਖਣ, ਉਹ ਲੋਕ ਖਾਸ ਤੌਰ ਤੇ ਜਿਨ੍ਹਾਂ ਨੂੰ ਪ੍ਰੋਬਲਮ ਹੈ ਜਾਂ ਫਿਰ ਜਿਹੜੇ ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ Asthma ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ਸਾਹ ਲੈਣ 'ਚ ਪ੍ਰੋਬਲਮ ਹੈ, ਕਿਉਂਕਿ ਇਸ ਤਰ੍ਹਾਂ ਦੇ ਕੇਸਿਸ ਹੁਣ ਵੱਧ ਰਹੇ ਹੈ, ਕਿਉਂਕਿ A Q I ਜਿਹੜਾ ਲੈਵਲ ਹੈ ਚੰਡੀਗੜ੍ਹ ਦਾ, ਉਹ ਲਗਾਤਾਰ ਵੱਧ ਰਿਹਾ ਹੈ।
ਜੀ
ਕਿਉਂਕਿ ਕੱਲ ਦਾ ਜੇਕਰ A Q I ਦੇਖੀਏ, ਉਹਦੇ ਚੋਂ ਅੱਜ ਦਾ ਕੰਪੈਰੀਜ਼ਨ ਕਰੀਏ ਤਾਂ ਅੱਜ ਦਾ ਬਹੁਤ ਜ਼ਿਆਦਾ ਤਿੰਨ ਸੌ ਬਹੱਤਰ ਪਹੁੰਚ ਚੁੱਕਿਆ ਹੈ। ਕੱਲ ਤਿੰਨ ਸੌ ਪੰਜਾਹ ਸੀਗਾ, ਤਿੰਨ ਸੌ ਬਵੰਜਾ ਸੀ, ਲੇਕਿਨ ਅੱਜ ਤਿੰਨ ਸੌ ਬਹੱਤਰ ਤੱਕ ਪਹੁੰਚ ਚੁੱਕਿਆ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜਾ A Q I ਹੈ ਉਹ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਕਾਫੀ ਦਿੱਕਤਾਂ ਵੀ ਲਗਾਤਾਰ ਪੇਸ਼ ਆ ਰਹੀ ਹੈ।
ਹੂੰ
ਹੁਣ ਦੂਜੀ ਗੱਲ ਜਿਹੜਾ ਮੌਸਮ ਦਾ ਹੈ, ਮੌਸਮ 'ਚ ਵੀ ਹੁਣ ਕਾਫੀ ਜਿਹੜੀ ਹੈ ਚੇਂਜਸ ਆਏ ਹੈ, ਬਦਲਾਵ ਆਏ ਹੈ।
ਹੂੰ
ਹੁਣ ਧੁੰਦ ਦਾ ਜਿਹੜਾ ਕਹਿਰ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ।
ਜੀ ਜੀ
ਹੁਣ ਤਸਵੀਰਾਂ ਤੁਹਾਨੂੰ ਥੋੜੀ ਜਿਹੀ ਦਿਖਾ ਦਈਏ, ਇਹ ਚੰਡੀਗੜ੍ਹ ਦੇ ਟ੍ਰਿਬਿਊਨ ਚੌਕ ਦੇ ਨਾਲ ਦੀ ਤਸਵੀਰਾਂ ਨੇ।
ਜੀ
ਹਾਲਾਂਕਿ ਹੁਣ ਥੋੜੀ ਵਿਜ਼ਿਬਿਲਿਟੀ ਜ਼ਰੂਰ ਹੋਈ ਹੈ, ਲੇਕਿਨ ਥੋੜੀ ਦੇਰ ਪਹਿਲਾਂ ਜੇ ਅਸੀਂ ਗੱਲ ਕਰ ਲਈਏ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਸਵੇਰ ਦੇ ਸਮਾਂ ਬਹੁਤ ਜ਼ਿਆਦਾ ਵਿਜ਼ਿਬਿਲਿਟੀ ਘੱਟ ਸੀ, ਜਿਸ
ਬਿਲਕੁਲ ਮਨੋਜ, ਸਾਨੂੰ ਤਸਵੀਰਾਂ ਦਿਖਾਉਂਦੇ ਰਹੇ ਹੋ, ਤਾਂ ਹੋਰ ਸਹਿਯੋਗੀ ਵੀ ਸਾਡੇ ਨਾਲ ਜੁੜ ਰਹੇ ਨੇ। ਕਪੂਰਥਲਾ ਤੋਂ ਸੰਦੀਪ ਓਬਰੋਏ ਮੌਜੂਦ ਨੇ ਸਾਡੇ ਨਾਲ ਲਾਈਵ, ਉਹ ਵੀ ਸਾਨੂੰ ਤਸਵੀਰਾਂ ਦਿਖਾ ਰਹੇ ਨੇ ਔਰ ਥੋੜੀ ਦੇਰ ਦੇ ਵਿੱਚ ਗੁਰਦਰਸ਼ਨ ਵੀ ਸਾਡੇ ਨਾਲ ਬਿਆਸ ਤੋਂ ਮੌਜੂਦ ਰਹਿਣਗੇ। ਤਾਂ ਸੰਦੀਪ ਓਬਰੋਏ ਦਾ ਰੁਖ ਕਰਦੇ ਹਾਂ। ਸੰਦੀਪ, ਕਪੂਰਥਲਾ ਦੁਆਬਾ ਦੇ ਵਿੱਚ ਕੀ ਰਿਪੋਰਟ ਹੈ, ਕਿਉਂਕਿ ਅੱਜ smog ਦੇ ਨਾਲ ਨਾਲ fog ਵੀ ਹੈ, ਧੁੰਦ ਵੀ ਜਿਹੜੀ ਵੇਖਣ ਨੂੰ ਮਿਲ ਰਹੀ ਹੈ ਪਹਿਲੇ ਦਿਨ?
ਦਿਖਾਉਂਦੇ ਹਾਂ ਕਿ ਅ, ਜਿਹੜੀ smog ਹੈ ਉਹ ਕਾਫੀ ਅ, ਫੈਲੀ ਹੋਈ ਹੈ ਔਰ ਕਪੂਰਥਲਾ ਸੁਲਤਾਨਪੁਰ ਰੋਡ ਤੇ ਅਸੀਂ ਮੌਜੂਦ ਹਾਂ ਔਰ ਅ, ਤੁਸੀਂ ਦੇਖ ਸਕਦੇ ਹੋ ਕਿ ਇਹ ਰੋਡ ਜਿਹੜੀ ਹੈ ਮੁੱਖ ਰੋਡ ਹੈ, ਇੱਥੋਂ ਕਪੂਰਥਲਾ, ਸੁਲਤਾਨਪੁਰ ਅਤੇ ਜਲੰਧਰ ਨੂੰ ਰਸਤਾ ਜਾਂਦਾ ਹੈ। ਔਰ ਸਵੇਰ ਦੇ ਟਾਈਮ smog ਥੋੜੀ ਘੱਟ ਸੀ, ਪਰ ਹੁਣ ਜਿਹੜੀ smog ਹੈ ਉਹ ਦੁਬਾਰਾ ਬਣ ਗਈ ਹੈ ਔਰ ਕਿਤੇ ਨਾ ਕਿਤੇ ਸਕੂਲ ਜਾਣ ਵਾਲੇ ਬੱਚਿਆਂ ਨੂੰ ਔਰ ਆਮ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅ, ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਇਹ ਜਿਹੜੀ ਧੁੰਦ ਜੀ ਫੈਲੀ ਹੋਈ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਧੁੰਦ ਨਾਲ ਕਾਫੀ ਨੁਕਸਾਨ ਹੋ ਰਿਹਾ ਵਾ।
ਹੂੰ
ਰਾਤੀ ਵੀ ਡਿਊਟੀ ਤੇ ਗਏ ਆ ਤੇ ਕਾਫੀ ਮਤਲਬ ਆਉਣ ਜਾਣ 'ਚ ਦਿੱਕਤ ਹੋ ਰਹੀ ਆ।
ਹੂੰ
ਜੇ ਪੈਟਰੋਲ ਪੰਪ ਤੋਂ ਤੇਲ ਹੀ ਪਵਾ ਰਹੇ ਹੈ ਤੇ ਇੱਕਦਮ ਮਸਾਂ ਬਚੇ ਰਾਤੀ।
ਹੂੰ ਤੇ ਇਹ ਇਹਦੇ ਨਾਲ ਸਿਹਤ ਨੂੰ ਵੀ ਕੋਈ ਨੁਕਸਾਨ ਹੋ ਰਿਹਾ?
ਸਿਹਤ ਦਾ ਨੁਕਸਾਨ ਸਰ, ਘੁਟਨ ਜਿਹੀ ਲੱਗ ਰਹੀ, ਜਿਵੇਂ ਦਿਲ ਘਬਰਾ ਰਿਹਾ, ਐਸੇ ਕੋਈ ਮਤਲਬ ਸਹੀ ਨਹੀਂ ਲੱਗ ਰਿਹਾ, ਬਿਮਾਰ ਹੋ ਰਿਹਾ। ਤੁਸੀਂ ਦੇਖਿਆ ਹੀ ਐਕਟਿਵਾ ਤੋਂ ਲੇਡੀਜ਼ ਮੇਰੇ ਕੋਲ ਡਿੱਗ ਚਲੀ ਹੁਣ, ਮੈਂ ਫੜਿਆ ਉਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਇਦਾਂ ਦੇ ਹੋ ਰਿਹਾ ਵਾ, ਸਿਹਤ ਵਿੱਚ ਕਾਫੀ ਤਬਦੀਲੀ ਆ ਰਹੀ ਆ।
ਹੂੰ ਇਹ ਇਹਦੇ ਕਾਰਨ ਕੀ ਮੰਨਦੇ ਹੋ ਤੁਸੀਂ?
ਕਾਰਨ ਸਰ ਪਤਾ ਨਹੀਂ, ਬਾਰਿਸ਼ ਨਹੀਂ ਹੋਈ, ਜਿਸ ਤਰ੍ਹਾਂ ਬਾਰਿਸ਼ ਨਹੀਂ ਹੋਈ ਉਹਦੇ ਕਰਕੇ ਮੌਸਮ ਨਹੀਂ ਸਹੀ ਲੱਗ ਰਿਹਾ, ਘੁਟਨ ਜਿਹੀ ਮਹਿਸੂਸ, ਬਿਮਾਰ ਹੋਏ, ਗਲੇ ਖਰਾਬ ਆ, ਬੁਖਾਰ ਹੋ ਰਿਹਾ ਵਾ, ਚੱਕਰ ਆ ਰਿਹਾ ਤੇ ਬਾਰਿਸ਼ ਆਏਗੀ ਸ਼ਾਇਦ ਫਰਕ ਪਵੇ।
ਹਾਂ ਹੂੰ ਠੀਕ ਹੈ। ਸੋ ਇਹ ਅ, ਤੁਸੀਂ ਸੁਣਿਆ ਹੈ, ਕੁਝ ਹੋਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼।
ਜੀ।
ਬੇਟੇ,
ਥੋੜੀ ਆਡੀਓ ਇਸ਼ੂ ਹੈ ਸੰਦੀਪ, ਅਸੀਂ ਕੁਝ ਹੀ ਮਿੰਟ ਦੇ ਵਿੱਚ ਰੁਖ ਕਰਦੇ ਹਾਂ, ਤੁਹਾਡਾ ਆਡੀਓ ਦਰੁਸਤ ਕਰ ਲਈਏ ਤਾਂ ਕਿ ਸਾਰੀ ਗੱਲਬਾਤ ਸਹੀ ਤਰੀਕੇ ਦੇ ਨਾਲ ਦਰਸ਼ਕਾਂ ਤੱਕ ਪਹੁੰਚ ਸਕੇ। ਲੋਕ ਦੱਸ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਹਾਲਾਤ ਖਰਾਬ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਬਿਮਾਰੀਆਂ ਦੀ ਸਭ ਤੋਂ ਵੱਡੀ ਵਜ੍ਹਾ ਸਭ ਤੋਂ ਪਹਿਲਾਂ ਇਹੀ ਹੈ ਕਿ ਇਸ ਵੇਲੇ ਜੋ ਪੋਲਿਊਸ਼ਨ ਹੈ, ਕਿਉਂਕਿ ਇਸ ਵਾਰ ਜੰਮ ਕੇ ਪਟਾਕੇ ਚੱਲੇ ਨੇ। ਦੋ ਦਿਨ ਦੀਵਾਲੀ ਮਨਾਈ ਗਈ ਹੈ, ਜੰਮ ਕੇ ਪਟਾਕੇ ਚੱਲੇ ਨੇ, ਜਿਸ ਦੀ ਵਜ੍ਹਾ ਦੇ ਨਾਲ ਪ੍ਰਦੂਸ਼ਣ ਹੱਦ ਤੋਂ ਜ਼ਿਆਦਾ ਵਧਿਆ ਹੈ ਔਰ ਦੂਸਰੇ ਪਾਸੇ ਹੁਣ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ, ਤਾਂ ਉਸ ਦੀ ਵਜ੍ਹਾ ਦੇ ਨਾਲ ਜਿਹੜੇ ਅਸੀਂ ਕਹਿ ਸਕਦੇ ਤਰੇਲ, ਸੌਖੀ ਭਾਸ਼ਾ 'ਚ, ਬੋਲਚਾਲ ਦੀ ਭਾਸ਼ਾ 'ਚ ਗੱਲ ਕਰੀਏ, ਉਹ ਪੈਣੀ ਸ਼ੁਰੂ ਹੋ ਗਈ ਹੈ, ਤਾਂ ਕਾਫੀ ਸਮੱਸਿਆਵਾਂ ਹੋਣਗੀਆਂ। ਹਾਲਾਂਕਿ ਠੰਡ ਦੀ ਗੱਲ ਕਰੀਏ, ਤਾਪਮਾਨ ਦੀ ਗੱਲ ਕਰੀਏ, ਬਹੁਤ ਜ਼ਿਆਦਾ ਗਿਰਾਵਟ ਨਹੀਂ ਹੈ ਅਜੇ। ਸਵੇਰੇ ਸ਼ਾਮ ਦੀ ਠੰਡ ਜ਼ਰੂਰ ਹੈ, ਪਰ ਜੇਕਰ ਨਵੰਬਰ ਅਸੀਂ ਕਹਿ ਲਈਏ ਤਾਂ ਮਿਡ ਆ ਚੁੱਕਿਆ ਹੈ ਔਰ ਇਸ ਦੀ ਚੱਲਦੇ ਜੇਕਰ ਪਿਛਲੇ ਸਾਲ ਦੇ ਮੁਕਾਬਲੇ ਅਸੀਂ ਗੱਲ ਕਰਦੇ ਹਾਂ ਤਾਂ ਇੰਨੀ ਜ਼ਿਆਦਾ ਠੰਡ ਨਹੀਂ ਪਈ, ਕਿਉਂਕਿ ਪਿਛਲੀ ਵਾਰ ਸ਼ੁਰੂਆਤ ਜਿਹੜੀ ਹੈ ਲਗਭਗ ਪੂਰੀ ਹੋ ਚੁੱਕੀ ਸੀ ਠੰਡ ਦੀ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਤਾਂ ਦੂਸਰੇ ਪਾਸੇ ਸੀਐਮ ਮਾਨ ਦਾ ਜ਼ਿਕਰ ਕਰਾਂਗੇ, ਉਹ ਵੱਧ ਰਹੇ ਪ੍ਰਦੂਸ਼ਣ ਤੇ ਉਹਨਾਂ ਨੇ ਚਿੰਤਾ ਜਤਾਈ ਹੈ। ਕੇਂਦਰ ਤੋਂ ਕਿਸਾਨਾਂ ਦੇ ਲਈ ਉਹਨਾਂ ਨੇ ਮਾਲੀ ਮਦਦ ਦੀ ਮੰਗ ਵੀ ਕੀਤੀ ਹੈ।
ਮੈਂ ਕਿਹਾ ਜੀ ਸਭ ਤੋਂ ਵੱਡਾ ਕਾਰਨ ਹੈ ਦਸ ਦਿਨ ਨੇ ਵਿੱਚ ਪਹਿਲੀ ਫਸਲ ਖਤਮ, ਅਗਲੀ ਬੀਜਣ ਤੱਕ ਦਸ ਦਿਨ ਨੇ, ਵੱਧ ਤੋਂ ਵੱਧ ਬਾਰਾਂ ਪੰਦਰਾਂ ਨੇ ਕਣਕ ਬੀਜਣ। ਕੀ ਕਰੀਏ ਪੰਦਰਾਂ ਦਿਨਾਂ 'ਚ ਕੀ ਕਰ ਲਾਂਗੇ ਉਹਦਾ? ਕਹਿੰਦੇ ਨਹੀਂ, ਪ੍ਰੇਰਿਤ ਕਰੀਏ ਆਪ। ਮੈਂ ਕਿਹਾ ਜੀ ਕੀ ਮਤਲਬ? ਆਪ ਪ੍ਰੇਰਿਤ ਕਰੀਏ ਨਾ ਕਿਸਾਨੋਂ ਕੋ, दीवारों पर लिखवाइए, अखबारों में ऐड दीजिए, टीवी पर ये बुलवाइए कि पराली मत जलाओ। ਮੈਂ ਕਿਹਾ ਜੀ ਪਤਾ ਨਹੀਂ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ ਤਾਂ ਇਹੀ ਪੜ੍ਹੀ ਜਾਂਦਾ, ਬੱਸਾਂ ਤੇ ਲਿਖਿਆ ਹੈ ਦੁਲਹਨ ਹੀ ਦਹੇਜ ਹੈ, ਬੱਚੇ ਦੋ ਹੀ ਅੱਛੇ। ਮੈਂ ਕਿਹਾ ਹੋ ਗਏ ਪ੍ਰੇਰਿਤ ਲੋਕ, ਘਟ ਗਈ ਆਬਾਦੀ ਆਪਣੀ, ਦਾਜ ਲੈਣੋਂ ਹਟ ਗਏ। ਪ੍ਰੇਰਿਤ ਪ੍ਰੂਰਤ ਨਹੀਂ ਆਏ ਹੋਣੇ। ਮੈਂ ਕਿਹਾ ਪੈਸੇ ਦਿਓ ਜੇ ਗੱਲ ਨਹੀਂ ਬਾਤ ਨਹੀਂ ਬਸ। ਜਾਂ ਸਾਨੂੰ ਕੋਈ ਫਸਲ ਹੈ ਜੀ ਦੇ ਦਿਓ ਜਿਹਦਾ ਝੋਨੇ ਦੇ ਬਰਾਬਰ ਫਾਇਦਾ ਹੁੰਦਾ ਹੋਵੇ, ਬਸ ਸਿੱਧੀ ਜੀ ਗੱਲ ਹੈ। ਜੇ ਮੇਰੇ ਕੋਲੇ ਅੱਠ ਕਿੱਲੇ ਨੇ, ਜੇ ਮੈਥੋਂ ਤੁਸੀਂ ਚਾਰ ਕਿੱਲੇ ਮੱਕੀ ਦੇ ਬਿਜਾ ਲਏ, ਚਾਰ ਕਿੱਲੇ ਝੋਨੇ ਦੇ ਬਿਜਵਾ ਲਏ, ਜੀਰੀ ਦੇ, ਜਿੰਨੇ ਮੈਨੂੰ ਜੀਰੀ ਚੋਂ ਬਚਦੇ ਨੇ ਓਨੀ ਮੈਨੂੰ ਮੱਕੀ ਚੋਂ ਬਚਣੇ ਚਾਹੀਦੇ ਆ। ਜੇ ਮੱਕੀ ਚੋਂ ਘੱਟ ਬਚਦੇ ਨੇ ਪੂਰੇ ਕਰ ਦਿਓ ਫਿਰ, ਜਾਂ ਵੀ ਝੋਨੇ ਚੋਂ ਚਾਰ ਕਿੱਲਿਆਂ ਚੋਂ ਮੈਨੂੰ ਲੱਖ ਬਚ ਗਿਆ, ਮੱਕੀ ਨਾਲ ਮੈਨੂੰ ਅੱਸੀ ਹਜ਼ਾਰ ਬਚਿਆ, ਤੇ ਮੇਰਾ ਵੀਹ ਹਜ਼ਾਰ ਪੂਰਾ ਕਰ ਦਿਓ। ਜੇ ਵੀਹ ਹਜ਼ਾਰ ਪੂਰਾ ਨਹੀਂ ਕਰੋਗੇ ਤਾਂ ਫਿਰ ਮੈਂ ਮੈਂ ਅੱਠ ਦੇ ਅੱਠ ਅਗਲੀ ਵਾਰ ਫਿਰ ਝੋਨਾ ਲਾਊਂ। ਜੇ ਕਰ ਦੋਗੇ ਤਾਂ ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ, ਕਿੱਥੇ ਇੰਨਾ ਪਾਣੀ ਹੈ, ਕਿੱਥੇ ਸਪਰੇਆਂ ਨੇ ਇੰਨੀਆਂ, ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ। ਨਾਲੇ ਚੌਲ ਤਾਂ ਆਪਣੀ ਖੁਰਾਕ ਵੀ ਨਹੀਂ, ਦਸਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ ਮਹੀਨੇ ਬਾਅਦ।
ਅਸੀਂ ਤਾਂ ਮੁਲਕ ਨੂੰ ਦਿੰਨੇ ਆ ਜੀ ਚੌਲ ਇਹ। ਸਾਡਾ ਤਾਂ ਪਾਣੀ ਵੀ ਥੱਲੋਂ ਧਰਤੀ ਚੋਂ ਖਤਮ ਹੋ ਗਿਆ, ਦੱਸੋ ਕੀ ਕਰੀਏ ਅਸੀਂ? ਸੋ ਇਹਦੇ ਵਾਸਤੇ ਮੈਂ ਕਿਹਾ ਸਿਰ ਜੋੜ ਕੇ ਬੈਠੋ, ਐਂ ਗੱਲਾਂ ਪਰਚੇ ਕਰ ਦੋ ਜੀ, ਆਹ ਕਰ ਦੋ ਜੀ, ਤੀਜੇ ਦਿਨ ਆਰਡਰ ਦੇ ਦਿੰਦੇ ਆ, ਇਹ ਐ ਨਹੀਂ ਹੋਣਾ।